ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਅਕਾਲ ਉਸਤਤ ਬਾਣੀ ਦੀ ਸੰਥਿਆ ਸ਼ੁਰੂ ਕਰਨ ਲੱਗੇ ਹਾਂ। ਜੋ ਸੰਗਤਾਂ ਦੇ ਮੈਸੇਜ ਵੀ ਆ ਰਹੇ ਸਨ ਕਿ ਅਕਾਲ ਉਸਤਤ ਬਾਣੀ ਦੀ ਸੰਥਿਆ ਕਰਾਓ, ਤੇ ਇਹ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਹੈ ਤੇ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਹੋਈ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਤਾਰ ਖਾਸੇ ਦਸਕਤ ਕਾ, ਦਸਕਤ ਕਾ ਪਾਤਸ਼ਾਹੀ ਦਸਵੀਂ। ਇਹ ਉਸੇ ਤਰ੍ਹਾਂ ਉਚਾਰਨ ਕਰਨਾ ਹੈ। ਸਤਿਗੁਰ ਜੀ ਇੱਥੇ ਪਹਿਲਾਂ ਬਾਣੀ ਉਚਾਰਨ ਤੋਂ ਪਹਿਲਾਂ ਦਸਕਤ ਕਰ ਰਹੇ ਨੇ। ਅਕਾਲ ਪੁਰਖ ਕੀ ਰੱਛਾ ਹਮਨੈ, ਹਮਨੈ ਨੰਨੇ ਨੂੰ ਦੁਲਾਵਾਂ ਲੱਗੀਆਂ, ਹਮਨੇ ਨਹੀਂ ਕਹਿਣਾ, ਹਮਨੈ। ਸਰਬ ਲੋਹ ਦੀ, ਲੋਹ ਹਾਹਾ ਬੋਲ ਕੇ ਪੂਰਾ, ਲੋਹ ਦੀ ਇੱਥੇ ਵਿਸਰਾਮ ਹੈ। ਇਹ ਜਿੱਥੇ ਸੰਗਤ ਜੀ ਕੌਮਾਂ ਲੱਗੀਆਂ ਹੋਈਆਂ ਇੱਥੇ ਵਿਸਰਾਮ ਨੇ ਸਾਰੇ। ਰੱਛਿਆ ਹਮਨੈ ਸਰਬ ਕਾਲ ਜੀ ਦੀ, ਰੱਛਿਆ ਹਮਨੈ ਸਰਬ ਲੋਹ ਜੀ ਦੀ ਸਦਾ ਰੱਛਿਆ ਹਮਨੈ। ਇੱਥੋਂ ਤੱਕ ਸਤਿਗੁਰੂ ਜੀ ਨੇ ਦਸਤਖਤ ਕੀਤੇ ਹਨ। ਆਗੈ ਲਿਖਾਰੀ ਕੇ ਦਸਤਖਤ, ਤਵੈ ਪ੍ਰਸਾਦ ਚੌਪਈ। ਤਵੈ ਤੱਤੇ ਔਂਕੜ ਐੜੇ ਦੁਲਾਵਾਂ, ਇਸ ਦੇ ਦੋ ਉਚਾਰਨ ਕਰਵਾਏ ਜਾਂਦੇ ਨੇ, ਇੱਕ ਤੱਤੇ ਔਂਕੜ ਐੜਾ ਮੁਕਤਾ ਤੋ, ਇੱਕ ਤੱਤੇ ਔਂਕੜ ਐੜੇ ਦੁਲਾਵਾਂ, ਦੋਨੇ ਹੀ ਉਚਾਰਨ ਸਹੀ ਨੇ। ਤਵੈ ਪ੍ਰਸਾਦ ਚੌਪਈ। ਪ੍ਰਣਵੋ, ਸੋ ਬੇਨਤੀ ਕਰਦੀ ਹੈ ਕਿ ਜਿੱਥੇ ਇਹ ਕੌਮਾਂ ਲੱਗੀਆਂ ਤੁਸੀਂ ਵੇਖ ਰਹੇ ਹੋ, ਇਹ ਸਾਰੇ ਇੱਥੇ ਵਿਸਰਾਮ ਨੇ, ਸੋ ਆਪ ਜੀ ਨੇ ਆਪ ਸਮਝ ਲੈਣਾ। ਪ੍ਰਣਵੋ ਆਦ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ, ਆਦ ਪੁਰਖ ਅਬਗਤ ਅਬਨਾਸੀ। ਅਬਗਤ ਉਚਾਰਨ ਕਰਨਾ, ਹੋਰ ਤਰੀਕੇ ਦੇ ਨਾਲ ਉਚਾਰਨ ਨਹੀਂ ਕਰਨਾ, ਅਬਗਤ ਪਾਠ ਹੈ। ਅਬਨਾਸੀ ਲੋਕ ਚਤੁਰਦਸ, ਇੱਥੇ ਵਿਸਰਾਮ ਹੈ। ਚਤੁਰ ਰਾਰੇ ਦੇ ਔਂਕੜ ਲੱਗਾ ਹੋਇਆ ਹੈ, ਚਤੁਰਦਸ। ਜੋਤ ਪ੍ਰਕਾਸ਼ੀ ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜਿਹ ਇਕ ਸਰ ਜਾਨਾ। ਅਦਵੈ ਐੜਾ ਦੱਦਾ ਵਾਵੇ ਦੇ ਦੁਲਾਵਾਂ ਲੱਗੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜਿਹੜਾ ਪੈਰ ਵਿੱਚ ਵਾਵਾ ਆਉਂਦਾ ਹੈ ਉਹ ਐੜਾ ਬਣਦਾ, ਇੱਥੇ ਵਾਵਾ ਹੀ ਉਚਾਰਨ ਕਰਨਾ ਹੈ। ਅਦਵੈ, ਅਦਵੈ ਇਸ ਜਲਦੀ ਦੇ ਨਾਲ ਪੜਿਆ ਜਾਣਾ। ਅਦਵੈ, ਅਦਵੈ ਅਲਖ ਪੁਰਖ ਅਬਨਾ ਅਬਗਾਮੀ, ਸਭ ਘਟ ਘਟ ਕੇ ਅੰਤਰਜਾਮੀ, ਅਲਖ ਰੂਪ ਅਛੈ ਅਨਪੇਖਾ। ਅਛੈ ਉਚਾਰਨ ਕਰਨਾ, ਅਛੇ ਨਹੀਂ ਕਹਿਣਾ, ਅਛੈ ਐੜਾ ਸੰਬੰਧਕ ਲਾ ਕੇ।
ਅਨਭੇਖਾ ਰਾਗ ਰੰਗ ਜਿਹ ਰੂਪ ਨਾ ਰੇਖਾ, ਵਰਨ ਚਿਹਨ ਸਭਹੂ ਤੇ ਨਿਆਰਾ, ਆਦਿ ਪੁਰਖ ਅਦਵੈ ਅਬਕਾਰਾ, ਵਰਨ ਚਿਹਨ ਜਿਹ ਜਾਤ ਨਾ ਪਾਤਾ। ਹੁਣ ਸੰਗਤ ਜੀ ਕਈ ਥਾਵਾਂ ਤੇ ਬਿੰਦੀ ਨਹੀਂ ਲੱਗੀ, ਕਈ ਸਰੂਪਾਂ ਦੇ ਵਿੱਚ ਬਿੰਦੀ ਲੱਗੀ ਆ ਰਹੀ ਹੈ। ਸੱਤਰ ਮਿੱਤਰ ਜਿਹ ਤਾਤ ਨਾ ਮਾਤਾ, ਮਾਤਾ ਪਾਠ ਪੋਲਾ ਹੈ। ਸਭ ਤੇ ਦੂਰ ਸਭਨ ਤੇ ਨੇਰਾ, ਜਲ ਥਲ ਮਹੀਅਲ ਜਾਹੇ ਬਸੇਰਾ, ਅਨਹਦ ਰੂਪ ਅਨਾਹਦ ਬਾਨੀ, ਚਰਨ ਸਰਨ ਜਿਹ ਬਸਤ ਭਵਾਨੀ, ਬ੍ਰਹਮਾ ਬਿਸਨ। ਹੁਣ ਧਿਆਨ ਰੱਖਣਾ, ਬਰਮਾ ਨਹੀਂ ਕਹਿ ਦੇਣਾ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਈ ਵਾਰ ਆਇਆ, ਇੱਥੇ ਹਾਹਾ ਲੱਗਾ ਵਿੱਚ, ਬ੍ਰਹਮਾ ਪੂਰਾ ਹਾਹਾ ਬੋਲ ਕੇ ਜਾਣਾ। ਬ੍ਰਹਮਾ ਬਿਸਣ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਰ ਬਤਾਇਓ, ਕੋਟ ਇੰਦਰ ਉਪ ਇੰਦਰ। ਇੱਥੇ ਕੱਲਾ ਇੰਦਰ ਹੈ, ਇੱਥੇ ਉਪ ਊੜੇ ਔਂਕੜ ਪੱਪਾ, ਉਪ ਇੰਦਰ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਕੋਟ ਇੰਦਰ ਉਪ ਇੰਦਰ ਬਨਾਏ, ਬ੍ਰਹਮਾ ਰੁਦਰ, ਰੁਦਰ ਰਾਰੇ ਔਂਕੜ ਦੱਦਾ ਤੇ ਰਾਰਾ, ਰੁਦਰ। ਉਪਾਏ ਖਪਾਏ। ਸੋ ਜਿੱਥੇ ਕੌਮਾ ਤੁਸੀਂ ਵੇਖ ਰਹੇ ਹੋ ਇੱਥੇ ਵਿਸਰਾਮ ਨਹੀਂ। ਲੋਕ ਚਤਰ ਦਸ, ਕਈ ਥਾਵਾਂ ਤੇ ਚਤਰ ਦਸ ਪਾਠ ਇਕੱਠਾ ਵੀ ਆਉਂਦਾ ਹੈ, ਕਈ ਥਾਵਾਂ ਤੇ ਕਈ ਸਰੂਪਾਂ ਵਿੱਚ ਵੱਖਰਾ ਵੱਖਰਾ ਵੀ ਲਿਖਿਆ ਹੋਇਆ ਹੈ। ਲੋਕ ਚਤਰ ਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ, ਦਾਨਵ ਦੇਵ ਫਨਿੰਦ ਅਪਾਰਾ। ਗੰਧਰਬ, ਗੰਧਰਬ ਉਚਾਰਨ ਕਰਨਾ, ਗੱਗੇ ਟਿੱਪੀ ਵੱਖਰੀ ਕਰ ਦੇਣੀ ਹੈ, ਸੰਬੰਧਕ ਲਾ ਕੇ ਗੰਧਰਬ ਪਾਠ ਇਕੱਠਾ ਹੀ ਉਚਾਰਨ ਕਰਨਾ। ਦੱਸਣ ਵਾਸਤੇ ਆਪ ਜੀ ਨੂੰ ਜਿਹੜਾ ਗੱਗੇ ਟਿੱਪੀ ਵੱਖਰੀ ਕਰਕੇ ਦੱਸਦੇ ਹਾਂ ਕਿ ਤੁਹਾਨੂੰ ਛੇਤੀ ਸਮਝ ਆ ਜਾਵੇ, ਛੇਤੀ ਇਸ ਦਾ ਉਚਾਰਨ ਤੁਹਾਨੂੰ ਆ ਜਾਵੇ। ਗੰਧਰਬ ਜੱਛ ਕਸ ਕੇ ਬੋਲਣਾ, ਜੱਛ ਅਧਕ ਲੱਗਾ, ਰਚੈ, ਇੱਥੇ ਦਲਾਵਾਂ ਲੱਗੀਆਂ, ਰਚੈ, ਰਚੇ ਨਹੀਂ ਕਹਿਣਾ, ਰਚੈ। ਸੋ ਸੰਗਤ ਜੀ, ਦਸਮ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ ਇਹਦੇ ਉੱਤੇ ਅਧਕ ਲੱਗੇ ਹੋਏ ਨੇ। ਕਲਗੀਧਰ ਪਾਤਸ਼ਾਹ ਨੇ ਅਧਕ ਲਾ ਕੇ ਬਾਣੀ ਉਚਾਰਨ ਕੀਤੀ ਹੈ। ਜੱਛ ਰਚੈ ਸੁਭ ਚਾਰਾ, ਭੂਤ ਭਵਿੱਖ ਭਵਾਨ ਕਹਾਣੀ, ਘਟ ਘਟ ਕੇ ਪਟ ਪਟ ਕੀ ਜਾਨੀ, ਤਾਤ ਮਾਤ ਜਿਹ ਜਾਤ ਨਾ ਪਾਤਾ। ਹੁਣ ਇੱਥੇ ਵੀ ਬਿੰਦੀ ਆਈ ਏ। ਅੱਗੇ ਬੇਨਤੀ ਆਪਾਂ ਕੀਤੀ ਸੀ ਪਹਿਲਾਂ ਕਿ ਕਈ ਸਰੂਪਾਂ ਵਿੱਚ ਬਿੰਦੀ ਨਹੀਂ ਲੱਗੀ ਹੋਈ, ਇਹਦੇ ਵਿੱਚ ਸ਼ੰਕਾ ਨਹੀਂ ਕਰਨਾ ਕਦੇ ਵੀ ਕਿ ਇਹ ਬਿੰਦੀ ਲਾ ਕੇ ਪੜ੍ਹਨਾ ਜਾਂ ਨਹੀਂ। ਜਿੱਥੇ ਬਿੰਦੀ ਨਹੀਂ ਲੱਗੀ ਉੱਥੇ ਨਾ ਉਚਾਰਨ ਕਰੋ। ਕਈ ਥਾਵਾਂ ਤੇ ਬਿੰਦੀ ਲੱਗੀ ਹੋਈ, ਕਿਤੇ ਨਹੀਂ ਲੱਗੀ ਹੋਈ।
ਜਾਤ ਨਾ ਪਾਂਤਾ ਏਕ ਰੰਗ ਕਾਹੂ ਨਹੀਂ ਰਾਤਾ, ਸਰਬ ਜੋਤ ਕੇ ਬੀਚ ਸਮਾਨਾ, ਸਭਹੂ ਸਭਹੂ ਸਰਬ ਠੌਰ ਪਹਿਚਾਨਾ। ਠੌਰ ਕਨੌੜੇ ਦੇ ਨਾਲ ਉਚਾਰਨ ਕਰਨਾ, ਇਹ ਤੱਕ ਧਿਆਨ ਰੱਖਣਾ ਕਿ ਠੋਰ ਨਹੀਂ ਕਹਿ ਦੇਣਾ, ਠੌਰ ਮੂੰਹ ਖੋਲ ਕੇ ਉਚਾਰਨ ਹੋਵੇਗਾ। ਸਰਬ ਠੌਰ ਪਹਿਚਾਨਾ। ਕਾਲ ਰਹਿਤ ਅਨਕਾਲ ਸਰੂਪਾ, ਅਲਖ ਪੁਰਖ ਅਬਗਤ ਅਵਧੂਤਾ। ਇਹਨੂੰ ਅਬਗਤ ਉਚਾਰਨ ਕਰਨਾ, ਬੱਬੇ ਨੂੰ ਸਿਹਾਰੀ ਲੱਗੀ ਏ, ਅਬਗਤ, ਅਬਿਗਤ ਨਹੀਂ ਕਹਿਣਾ, ਅਬਗਤ ਪਾਠ ਇਹ ਉਚਾਰਨ ਕਰਨਾ। ਗੁਰਬਾਣੀ ਦੇ ਵਿੱਚ ਵੀ ਕਈ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਆਇਆ ਹੈ ਅਬਗਤ ਅਵਧੂਤਾ। ਜਾਤ ਪਾਤ ਜਿਹ ਚਿਹਨ ਨਾ ਬਰਨਾ, ਅਬਗਤ ਦੇਵ ਅਛੈ ਅਨ ਭਰਮਾ। ਅਛੇ ਨਹੀਂ ਕਹਿਣਾ, ਅਛੈ, ਐੜਾ ਛੱਛੇ ਦਲਾਵਾਂ ਲਾ ਕੇ ਉਚਾਰਨ ਕਰਨਾ, ਅਛੈ। ਅਨ ਭਰਮਾ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਣ ਕੋ ਹਰਤਾ, ਏਕ ਚਿੱਤ ਜਿਹ ਇਕ ਛਿਨ ਧਿਆਇਓ। ਏਕ ਚਿੱਤ ਜਿਹ ਇਕ ਛਿਨ ਧਿਆਇਓ, ਊੜੇ ਦਾ ਮੂੰਹ ਖੁੱਲ੍ਹਾ, ਧਿਆਇਓ ਲੰਮਾ ਕਰਕੇ। ਜੇ ਆਪਾਂ ਪੜ੍ਹਦੇ ਹਾਂ ਧਿਆਓ ਧਿਆਇਓ, ਥੋੜ੍ਹੀ ਆਵਾਜ਼ ਕੱਢਦੇ ਹਾਂ ਤੇ ਫਿਰ ਊੜੇ ਔਂਕੜ ਉਚਾਰਨ ਹੋ ਜਾਂਦਾ। ਜਿੱਥੇ ਹੋੜਾ ਲੱਗਾ ਹੈ, ਜੇ ਊੜੇ ਦਾ ਮੂੰਹ ਖੁੱਲ੍ਹਾ, ਇੱਥੇ ਹੋੜਾ ਹੈ, ਇਹਨੂੰ ਥੋੜ੍ਹਾ ਲੰਮਾ ਕਰਕੇ ਧਿਆਇਓ, ਇਸ ਤਰ੍ਹਾਂ ਧਿਆਇਓ। ਕਾਲ ਫਾਸ ਕੇ ਬੀਚ ਨਾ ਆਇਓ, ਇੱਥੇ ਵੀ ਹੋੜਾ ਆਇਆ, ਇਹ ਧਿਆਨ ਰੱਖਣਾ, ਇੱਥੇ ਵਿਸਰਾਮ ਹੈ। ਕਾਲ ਫਾਸ ਕੇ ਬੀਚ ਨਾ ਆਇਓ। ਸੋ ਸੰਗਤ ਜੀ, ਆਪਾਂ ਅਕਾਲ ਉਸਤਤ ਬਾਣੀ ਦੀ ਸੰਥਿਆ ਕਰ ਰਹੇ ਹਾਂ। ਇੱਥੇ ਆਪਣੇ ਦਸ ਪੌੜੀਆਂ ਹੋ ਗਈਆਂ ਨੇ। ਸੋ ਅਗਲੇ ਆਪਾਂ ਅੱਗੇ ਸ਼ੁਰੂ ਕਰਾਂਗੇ ਸੰਥਿਆ। ਸਾਰੀ ਬਾਣੀ ਦੀ ਆਪਾਂ ਅਕਾਲ ਉਸਤਤ ਦੀ ਬਾਣੀ ਦੀ ਸੰਥਿਆ ਕਰਨੀ ਹੈ। ਸੋ ਥੋੜ੍ਹੀ ਥੋੜ੍ਹੀ ਕਰਕੇ ਆਪਾਂ ਸੰਥਿਆ ਕਰਨੀ ਹੈ ਕਿ ਇਸ ਦਾ ਜਿਹੜਾ ਉਚਾਰਨ ਹੈ, ਕਿਉਂਕਿ ਦਸਮ ਗ੍ਰੰਥ ਸਾਹਿਬ ਦੀ ਬਾਣੀ ਹੈ, ਥੋੜ੍ਹੀ ਮਹਿੰਗੀ ਬਾਣੀ, ਕਠਿਨ ਸ਼ਬਦ ਨੇ, ਤੇ ਥੋੜ੍ਹੀ ਥੋੜ੍ਹੀ ਕਰਾਂਗੇ ਤੇ ਛੇਤੀ ਯਾਦ ਹੋਵੇਗੀ, ਛੇਤੀ ਆਪਾਂ ਨੂੰ ਇਸ ਦਾ ਸ਼ੁੱਧ ਉਚਾਰਨ ਆਵੇਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।